100 ਰੁਪਏ ਦੇ ਦੋ, 100 ਰੁਪਏ ਦੋ, 100 ਰੁਪਏ ਦੋ। ਭਾਜੀ 50 ਰੁਪਏ ਦਾ ਸੂਟ ਕਰਤਾ।
ਬਿਲਕੁਲ ਭਾਜੀ, 50 ਰੁਪਏ ਦਾ ਸੂਟ, ਆਲ ਓਵਰ 3.5 ਮੀਟਰ ਵੱਡਾ ਬੜਾ 50 ਰੁਪਏ ਦਾ ਸੂਟ।
ਤੁਸੀਂ 50 ਰੁਪਏ ਦਾ ਸੂਟ ਕਹਿ ਰਹੇ ਹੋ,
ਇਹ ਟਰੱਕਾਂ ਦੇ ਟਰੱਕ ਦੇ ਸੌਦੇ ਹੋਏ ਆ। ਆਮ ਲੋਕਾਂ ਦੇ ਫਾਇਦੇ ਕਰਨ ਲਈ ਵੱਖਰਾ ਸਟਾਈਲ ਨੇ ਲਾਤੇ 50 ਰੁਪਏ ਦਾ ਸੂਟ, 100 ਰੁਪਏ ਦੇ ਦੋ।
50 ਰੁਪਏ ਦਾ ਸੂਟ ਦਾ ਦੇ ਰਹੇ ਹੋ, 5 ਮੀਟਰ ਲੈਣਾ ਸੀ ਪੂਰਾ ਕੱਟ ਕੇ।
ਪੂਰਾ 5 ਮੀਟਰ ਕੱਟ ਕੇ ਦਵਾਂਗੇ। ਚੈਲੰਜ ਕਰਕੇ ਕਹਿੰਦੇ ਆ, ਸੇਲ ਸਿਰਫ 5 ਦਿਨਾਂ ਦੀ ਆ, 30 ਨਵੰਬਰ ਤੱਕ, 30 ਨਵੰਬਰ ਤੱਕ ਸੇਲ ਲੱਗਣੀ ਹੈ ਭਾਜੀ। ਸੂਟ ਮਿਲਣਗੇ ਹਰ ਇੱਕ ਬੰਦੇ ਨੂੰ ਦੋ ਦੋ ਸੂਟ।
ਸਾਡੇ ਕੋਲ ਦੁਕਾਨਦਾਰ ਵੀ ਆ ਰਹੇ ਆ, ਸਾਰੇ ਕਹਿੰਦੇ ਸਾਰਾ ਮਾਲ ਦੇ ਰਹੇ ਹੋ, ਪਰ ਸਿਰਫ ਭੈਣਾਂ ਭਰਾਵਾਂ ਦੇ ਫਾਇਦੇ ਕਰਨੇ ਆ। ਲੈ ਜਾਓ ਜੀ, ਦੋ ਦੋ ਸੂਟ ਦੇਣੇ ਆ, 100 ਰੁਪਏ ਦੇ ਦੋ ਸੂਟ ਦੇਣੇ ਆ।
ਆ ਚੱਕੋ, ਨੈਚੁਰਲ ਕਰੇਵ ਦਾ ਸੂਟ ਆ ਭਾਜੀ, ਪੂਰਾ 5 ਮੀਟਰ ਸੂਟ ਹੈ। ਬਾਜ਼ਾਰਾਂ ਦੇ ਵਿੱਚ 5-500 ਰੁਪਏ ਦਾ, ਅਸੀਂ ਦੇਣੇ ਆ 500 ਰੁਪਏ ਦੇ ਚਾਰ, ਮਤਲਬ ਕਿ 250 ਰੁਪਏ ਦੇ ਦੋ ਸੂਟ ਭਾਜੀ। ਨੈਚੁਰਲ ਕਰੇਵ ਦਾ ਸੂਟ ਹੈ, ਡਿਜ਼ਾਈਨ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਡਿਜੀਟਲ ਪ੍ਰਿੰਟਾਂ ਦੇ ਵਿੱਚ ਦੇ ਰਹੇ ਆਈਟਮਾਂ। ਮੈਂ ਕਹਿੰਦਾ ਚੈਲੰਜ ਕਰਦੇ ਆ, ਕੋਈ ਫੈਕਟਰੀ ਵਾਲਾ ਮਾਈ ਦਾ ਲਾਲ ਰੇਟ ਨਹੀਂ ਦੇ ਸਕਦਾ ਜੋ ਵੱਖਰਾ ਸਟਾਈਲ ਜੰਡਿਆਲਾ ਗੁਰੂ ਦੇ ਰਿਹਾ। ਆ ਜਿਹੜਾ ਗਰਮ ਸੂਟ ਹੈ ਨਾ ਪਸ਼ਮੀਨੇ ਵਾਲਾ, ਬਾਜ਼ਾਰਾਂ ਦੇ ਵਿੱਚ ਭਾਜੀ ਕਿੰਨੇ ਦਾ ਵਿਕਦਾ?
ਹਾਂਜੀ, ਕੋਈ ਇਹ 700, ਕੋਈ 600, ਕੋਈ 500, ਵੱਖੋ ਵੱਖਰੇ ਰੇਟ ਆ।
ਭਾਜੀ ਅਸੀਂ ਦੇਣੇ ਆ 350 ਰੁਪਏ ਦੇ ਦੋ ਸੂਟ,
ਗਰਮ ਸੂਟ 350 ਦੇ ਦੋ।
ਦੋ ਦੋ ਭਾਜੀ 3.5।
ਭਾਈ 175 ਰੁਪਏ ਦਾ ਸੂਟ ਰਹਿ ਗਿਆ ਸਰ।
ਕਾਂਕਰ ਕੰਪਨੀ ਦਾ ਬ੍ਰਾਂਡ ਆ, ਚੈਲੰਜ ਕਰਕੇ ਕਹਿੰਦੇ ਆ, ਬਾਜ਼ਾਰਾਂ ਦੇ ਵਿੱਚ 1-1000 ਰੁਪਏ ਦਾ ਸੂਟ ਮਿਲਦਾ, ਅਸੀਂ ਦੇਣੇ ਆ 900 ਰੁਪਏ ਦੇ ਦੋ, 450 ਰੁਪਏ ਦਾ।
ਹਾਂਜੀ, ਮਤਲਬ 450 ਦਾ ਸੂਟ।
ਆਹ ਚੈੱਕ ਕਰੋ ਕੋਟਰੇਜ ਦਾ ਸੂਟ, ਬਾਜ਼ਾਰਾਂ 'ਚ ਕੋਟਰੇਜ ਆਲ ਓਵਰ ਸੂਟ 1000 ਰੁਪਏ ਦਾ ਵਿਕਦਾ। ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦੇ ਆ, ਥਾਪੀਆਂ ਮਾਰ ਮਾਰ ਕਹਿੰਦੇ ਆ, ਇਹ ਸੂਟ 1000 1200 ਰੁਪਏ ਦਾ ਮਿਲਦਾ, ਪਰ ਅਸੀਂ ਦੁਪੱਟਾ ਨਾਲ ਲਾ ਕੇ, ਬਾਟਮ ਨਾਲ ਲਾ ਕੇ 1000 ਦੇ ਤਿੰਨ ਸੂਟ ਦੇਣੇ ਆ।
ਗਰਮ ਸੂਟ ਕਟਰਾਈ ਵਾਲਾ 1000 ਦੇ ਤਿੰਨ ਸੂਟ ਦਾ ਮਤਲਬ ਪਤਾ ਕੀ ਆ? 333 ਰੁਪਏ ਦਾ ਸੂਟ ਰਹਿ ਗਿਆ ਇਹ।
ਅਸੀਂ 333 ਰੁਪਏ ਦਾ ਸੂਟ ਦੇਣਾ, ਕਿਉਂਕਿ ਇਹ ਵੱਖਰਾ ਸਟਾਈਲ ਆ, ਵੱਖਰਾ ਸਟਾਈਲ ਜੰਡਿਆਲੇ ਗੁਰੂ ਦਾ, ਸਾਡੇ ਰੇਟ ਵੱਖਰੇ ਹੀ ਆ ਭਾਜੀ।
ਦੇਖੋ ਜੀ, 1000 ਦੇ ਤਿੰਨ ਸੂਟ ਮਿਲਣੇ ਆ। ਇਹਦੇ ਵਿੱਚ ਰੰਗ ਤੁਸੀਂ ਚੈੱਕ ਕਰ ਲਓ। ਕਟਰਾਈ ਦੇ ਗਰਮ ਸੂਟ, ਜਿਹੜਾ ਬਹੁਤ ਵੱਡਾ ਫਾਇਦਾ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ, ਉਹਨਾਂ ਦੇ ਵੀ ਵੱਡੇ ਫਾਇਦੇ ਆ। 1000 ਦੇ ਤਿੰਨ ਸੂਟ,
ਚੈਲੰਜ ਕਰਕੇ ਕਹਿਣਾ, ਵੈਲਵਟ ਦਾ ਸੂਟ, ਵੈਲਵਟ ਦੀ ਬਾਟਮ, ਵੈਲਵਟ ਦਾ ਸ਼ਾਲ, ਓਏ ਬਾਜ਼ਾਰਾਂ 'ਚ 15-1500 ਦਾ ਵੀ ਵਿਕਦਾ ਵਾ, ਇਹ ਵੀ ਲੈ ਜਾਓ 1000 ਰੁਪਏ ਦੇ ਤਿੰਨ।
1000 ਦੇ ਤਿੰਨ ਵੈਲਵਟ ਦੇ ਸੂਟ ਵੀ
ਵੈਲਵਟ ਦਾ ਸੂਟ 1000 ਰੁਪਏ ਦਾ ਤਿੰਨ
ਭਾਈ ਜੀ ਦੇਣੇ ਪੈਣੇ ਆ। ਤੁਸੀਂ ਗੱਲਾਂ ਵੱਡੀਆਂ ਕਰੀ ਜਾਂਦੇ ਹੋ, 30 ਨਵੰਬਰ ਤੱਕ ਜਿਹੜਾ ਭੈਣ ਭਾਈ ਆਗਾ ਦੇਣੇ ਪਊਗੇ ਇਹ।
ਭਾਜੀ, ਦਵਾਂਗੇ ਦਵਾਂਗੇ। ਵੱਖਰਾ ਸਟਾਈਲ ਜੰਡਿਆਲੇ ਗੁਰੂ, ਆ ਜਾਓ, 1000 ਰੁਪਏ ਦੇ ਤਿੰਨ ਵੈਲਵਟ ਦੇ ਸੂਟ।
ਚੈੱਕ ਕਰ ਲਓ, ਜਿਹੜੇ 8-800 9-900 ਦੇ ਸੂਟ ਆ, ਇੱਥੇ 1500 ਦੇ ਤਿੰਨ ਦੇ ਦੇਣੇ ਆ, ਮਤਲਬ 5-500 ਰੁਪਏ ਦੇ ਵਿੱਚ ਲੈ ਜਾਓ।
ਚੱਕੋ ਭਾਜੀ, 15-1600 ਰੇਟ ਆ ਬਾਜ਼ਾਰ 'ਚ ਸ਼ਾਲ ਦੇ ਨਾਲ, ਅਸੀਂ ਸੂਟ ਦੇਣਾ, ਸਿੰਗਲ ਸੂਟ ਵੀ ਲੈ ਜਾਓ ਆਪਣਾ 650 ਰੁਪਏ ਦਾ। ਚੱਕੋ ਰੀਵਾ ਦਾ ਲਗਜ਼ਰੀ ਬ੍ਰਾਂਡ ਡਿਜੀਟਲ ਸ਼ਾਲ ਭਾਜੀ, 1500 ਦਾ ਬਾਜ਼ਾਰਾਂ 'ਚ ਇੱਕ ਹੈ, ਅਸੀਂ 1500 ਦੇ ਦੋ ਦੇਣੇ ਆ।
ਦਾ ਦੇਖੋ ਸੂਟ ਕਿੰਨਾ ਸੋਹਣਾ, ਫਿਨਿਸ਼ਿੰਗ ਬੜੀ ਚੰਗੀ ਆ, ਦੁਪੱਟਾ ਵੀ ਨਾਲ ਡਿਜ਼ਾਈਨਰ ਆ। ਇਹ 15-1500 ਰੁਪਈਆ ਬਾਜ਼ਾਰ 'ਚ ਇੱਕ ਸੂਟ ਦਾ ਲਈ ਜਾਂਦੇ ਗਰਮ ਸੂਟ ਦਾ। ਇਹਦਾ ਦੱਸੋ ਕੀ ਭਾਈ ਫਾਇਦਾ ਹੈਗਾ?
ਭਾਜੀ 1500 ਦਾ ਇੱਕ ਦੇਈ ਜਾਂਦੇ ਆ, ਅਸੀਂ ਚੈਲੰਜ ਕਰਕੇ ਕਹਿੰਦੇ ਆ, 850 ਰੁਪਏ ਦਾ ਸੂਟ ਦੇਣਾ ਭਾਜੀ ਇੱਕ, 850 ਦਾ ਭਾਜੀ।
850 ਦੇਣਾ ਪਊ ਤੁਹਾਨੂੰ।
ਡਿਜੀਟਲ ਸੂਟ ਆ, ਆ ਚੱਕੋ, 3-3000 ਵਾਲਾ ਸੂਟ ਲੈ ਜਾਓ 1500 ਰੁਪਏ ਦਾ, 1500 ਰੁਪਏ ਦਾ।
ਸੋ ਭਾਜੀ, ਇਹ ਤਾਂ ਹੋ ਗਿਆ, ਕਿਸੇ ਨੇ ਰਾਮ ਟੈਕਸ ਦੇ ਸੂਟ ਵੀ ਲੈਣੇ ਆ, ਆਰਟ ਬ੍ਰਾਂਡਡ ਸੂਟ ਵੀ ਹੈਗੇ ਆਪਣੇ ਕੋਲ?
ਬਿਲਕੁਲ ਭਾਜੀ, ਸਾਡੇ ਕੋਲ 1500 ਰੁਪਏ ਤੋਂ ਰਾਮਟੈਕਸ ਦਾ ਸੂਟ ਸ਼ੁਰੂ ਹੋ ਜਾਂਦਾ, ਲੈ ਜਾਓ। ਲਗਜ਼ਰੀ ਡਿਜ਼ਾਈਨ ਲੈ ਲਓ, ਡਿਜੀਟਲ ਪ੍ਰਿੰਟ ਲੈ ਜਾਓ, ਰਾਮਟੈਕਸ ਦੇ A1 ਕੱਪੜਾ ਮਿਲ ਜਾਂਦਾ। ਦੇਖੋ, ਤੁਸੀਂ ਦਾਜਵਰੀ ਦਾ ਕੱਪੜਾ ਲੈਣਾ, ਤੁਸੀਂ ਵਿਆਹ ਸ਼ਾਦੀ ਵਾਸਤੇ ਸ਼ਾਪਿੰਗ ਕਰਨੀ, ਤੁਸੀਂ ਕੰਬਲ ਲੈਣੇ, ਕੋਟ ਪੈਂਟ ਲੈਣੇ, ਕੁੜਤੇ ਪਜਾਮੇ ਲੈਣੇ, ਡਰੈਸਾਂ ਲੈਣੀਆਂ, ਸਾਰਾ ਕੁਛ ਹੀ Vakhra Style ਜੰਡਿਆਲੇ ਗੁਰੂ ਮਿਲ ਜੂਗਾ।
ਸੋ ਛੇਤੀ ਆ ਜਾਓ 30 ਨਵੰਬਰ ਤੋਂ ਪਹਿਲਾਂ ਪਹਿਲਾਂ। 100 ਰੁਪਏ ਦੇ ਦੋ ਸੂਟ ਵੀ ਦੇਣੇ ਆ, 300 ਰੁਪਏ ਦੇ ਦੋ ਸੂਟ ਵੀ ਦੇਣੇ ਆ। ਵੱਡੇ ਫਾਇਦੇ ਆ। ਸਾਰੀ ਵੀਡੀਓ ਤੁਸੀਂ ਦੇਖ ਲਓ ਤੇ ਆ ਜਾਓ, ਸਾਰੇ ਦੇ ਫਾਇਦੇ ਕਰਕੇ ਭੇਜਾਂਗੇ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਨਹੀਂ ਤਾਂ ਫੋਨ ਕਰ ਸਕਦੇ ਆ।